ਵੇਲੇ ਮਾਨਸੂਨ ਜਿਹੜਾ ਹੈਗਾ ਹੈ ਪੂਰੀ ਤਰ੍ਹਾਂ ਸਤਰਕ ਹੈਗਾ ਹੈ, ਆ ਗਿਆ ਹੈਗਾ ਹੈ ਤੇ ਇਹਦੇ ਨਾਲ ਹੀ ਜਿਹੜੇ ਡੈਂਗੀ ਤੇ ਜਿਹੜੇ ਮਲੇਰੀਆ ਦੇ ਪੇਸ਼ੈਂਟਸ ਜਿਹੜੇ ਹੈਗੇ ਆ, ਇਹਦੇ ਨਾਲ ਇਸ ਮੌਸਮ ਵਿੱਚ ਵੱਧ ਜਾਂਦੇ ਹੈਗੇ ਆ। ਪਿਛਲੇ ਦਿਨਾਂ 'ਚ ਕੁਝ 8 ਤੋਂ 10 ਕੇਸ ਜਿਹੜੇ ਸਾਡੇ ਰਿਪੋਰਟ ਕੀਤੇ ਹੈਗੇ ਆ, ਪਰ ਇਹ ਹੈ ਕਿ ਉਹਨਾਂ ਵਿੱਚੋਂ ਕੋਈ ਵੀ ਪੇਸ਼ੈਂਟ ਇਹੋ ਜਿਹਾ ਨਹੀਂ ਹੈ ਜਿਹੜਾ ਕਿ ਸੀਰੀਅਸ ਹੋਏ, ਕਿਸੇ ਦੀ ਪਲੇਟਲੇਟਸ ਦੀ ਕਮੀ ਨਹੀਂ ਆਈ ਹੈਗੀ ਹੈ ਤੇ ਉਹਨਾਂ ਦੇ ਜਿਹੜਾ ਇਲਾਜ ਜਿਹੜਾ ਹੈ ਬਿਲਕੁਲ OPD basis ਤੇ ਹੀ ਅਸੀਂ ਕਰ ਦਿੱਤਾ ਹੈ ਤੇ ਪੇਸ਼ੈਂਟ ਬਿਲਕੁਲ ਠੀਕ ਹੈਗੇ ਆ ਤੇ ਇਸ ਵੇਲੇ ਕੋਈ ਵੀ ਪੇਸ਼ੈਂਟ ਜਿਹੜਾ ਹੈ ਐਡਮਿਟਡ ਸਾਡੇ ਕੋਲ ਨਹੀਂ ਹੈ।
ਅਪੀਲ ਕੀ ਕਰੋਗੇ ਲੋਕਾਂ ਨੂੰ ਜੀ?
ਮੇਰੀ ਲੋਕਾਂ ਅੱਗੇ ਇਹੀ ਅਪੀਲ ਹੈਗੀ ਹੈ ਕਿ ਆਪਣੇ ਆਪ ਨੂੰ ਜਿਹੜਾ ਹੈਗਾ ਡੈਂਗੀ ਤੇ ਮਲੇਰੀਆ ਤੋਂ ਬਚਾ ਰੱਖਣਾ ਹੈਗਾ ਹੈ, ਆਪਣੇ ਆਸੇ-ਪਾਸੇ ਪਾਣੀ ਇਕੱਠਾ ਨਹੀਂ ਹੋਣ ਦੇਣਾ ਜਿਹਦੇ ਵਿੱਚ ਡੈਂਗੀ ਦਾ ਲਾਰਵਾ ਜਿਹੜਾ ਪਨਪਦਾ ਹੈਗਾ ਹੈ। ਇਸ ਤੋਂ ਇਲਾਵਾ ਮਸਕੀਟੋ ਰਿਪੈਲੈਂਟਸ ਯੂਜ਼ ਕਰਨੇ ਹੈਗੇ ਆ, ਫੁੱਲ ਸਲੀਵਸ ਦੇ ਕੱਪੜੇ ਪਾਉਣੇ ਹੈਗੇ ਆ ਤੇ ਮਸਕੀਟੋ ਨੈਟਸ ਦਾ ਜਿਹੜਾ ਹੈਗਾ ਇਹ ਯੂਜ਼ ਕਰਨਾ ਹੈਗਾ।
ਸਰ, ਪ੍ਰਾਈਵੇਟ ਦੇ ਵਿੱਚ ਇਹਦੇ 'ਚ ਕਾਫੀ ਖਰਚਾ ਹੈਗਾ, ਕਿ ਇੱਥੇ ਵੀ ਕੋਈ ਖਰਚਾ ਵਗੈਰਾ ਹੈਗਾ?
ਸਾਡੇ ਕੋਲ ਅਸੀਂ ਲਗਭਗ 20 ਤੋਂ 25 ਬੈੱਡ ਜਿਹੜੇ ਹੈਗੇ ਆ ਆਇਡੈਂਟੀਫਾਈ ਕਰ ਲਏ ਹੈਗੇ ਆ ਡੈਂਗੀ ਵਾਸਤੇ, ਡੈਂਗੀ ਜਾਂ ਮਲੇਰੀਆ ਵਾਸਤੇ। ਤੇ ਇਸ ਤੋਂ ਇਲਾਵਾ ਜਿਹੜਾ ਇਹਦਾ ਟ੍ਰੀਟਮੈਂਟ ਹੈਗਾ ਟੋਟਲੀ ਸਿਵਲ ਹਸਪੀਟਲ ਵਿੱਚ ਫ੍ਰੀ ਹੈਗਾ ਹੈ। ਟੈਸਟਿੰਗ ਜਿਹੜੀ ਹੈਗੀ ਹੈ ਸਾਡੀ ਐਲੀਜ਼ਾ ਦੀ ਟੈਕਨੀਕ ਨਾਲ ਅਸੀਂ ਕਰਦੇ ਹੈਗੇ ਹਾਂ, ਜਿਹੜੀ ਕਿ ਬਿਲਕੁਲ ਹੀ ਬਹੁਤ ਹੀ ਸਟੀਕ ਤਕਨੀਕ ਹੈਗੀ ਹੈ ਤੇ ਇਹ ਵੀ ਜਿਹੜੀ ਟੈਸਟਿੰਗ ਜਿਹੜੀ ਹੈਗੀ ਹੈ ਇਹ ਟੋਟਲੀ ਫ੍ਰੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜੀ ਬਲੱਡ ਬੈਂਕ 'ਚ ਸਾਡੀ ਬਲੱਡ ਸੈਂਟਰ 'ਚ ਜਿਹੜਾ ਪੂਰੀ ਤਰ੍ਹਾਂ ਅਸੀਂ ਆਪਣਾ ਤਿਆਰੀ ਕਰ ਲਈ ਹੈਗੀ ਹੈ, ਚਾਹੇ ਉਹ ਰੈਂਡਮ ਡੋਨਰ ਪਲਾਜ਼ਮਾ ਹੈਗੇ ਆ, ਚਾਹੇ ਉਹ ਪਲੇਟਲੈਟਸ ਹੈਗੇ ਆ ਜਾਂ ਉਹ ਸਿੰਗਲ ਡੋਨਰ ਪਲੇਟਲੈਟਸ ਹੈਗੇ ਆ, ਦੋਨੇ ਹੀ ਸਾਡੇ ਜਿਹੜੇ ਬਲੱਡ ਸੈਂਟਰ ਵਿੱਚ ਅਵੇਲੇਬਲ ਹੈਗੇ ਆ। ਜੇ ਕਿਸੇ ਦੇ ਸੈਲਸ ਵਗੈਰਾ ਘਟਦੇ ਹੈਗੇ ਆ ਜਾਂ ਡੈਂਗੀ ਜਾਂ ਮਲੇਰੀਆ ਦੀ ਸ਼ਿਕਾਇਤ ਹੁੰਦੀ ਹੈ ਤੇ ਮੇਰੀ ਇਸ ਲੋਕਾਂ ਨੂੰ ਇਹੀ ਸਲਾਹ ਹੈਗੀ ਹੈ ਕਿ ਸਿਵਲ ਹਸਪੀਟਲ।